ਅੱਜ ਗੁਰੂ ਅਮਰਦਾਸ ਸਾਹਿਬ ਮਹਾਰਾਜ ਕਿਰਪਾ ਕੀਤੀ, ਸਾਧ ਸੰਗਤ ਭਾਈ ਪ੍ਰੇਮੇ ਦਾ ਕੋੜ੍ਹ ਦਾ ਰੋਗ ਠੀਕ ਕਰ ਦਿੱਤਾ। ਸੰਗਤ ਗੁਰੂ ਕੇ ਚਰਨਾਂ ਵਿੱਚ ਜੁੜੀ ਹੈ। ਮੇਰੇ ਪਾਤਸ਼ਾਹ ਨੇ ਨਾ ਉੱਥੇ ਫਿਰ ਜਿਹੜੀ ਸੰਗਤ ਜੁੜੀ ਸੀ ਉਹਨਾਂ ਦੇ ਸਨਮੁਖ ਬਚਨ ਕਹੇ, ਕਹਿਣ ਲੱਗੇ ਭਾਈ ਕੋਈ ਹੈ ਸਿੱਖ ਜਿਹੜਾ ਆਪਣੀ ਲੜਕੀ ਦਾ ਰਿਸ਼ਤਾ, ਆਪਣੀ ਕੰਨਿਆ ਦਾ ਰਿਸ਼ਤਾ ਇਸ ਸਿੱਖ ਨੂੰ ਕਰੇ? ਤੇ ਗੁਰੂ ਦੀ ਸੰਗਤ ਦੇ ਵਿੱਚ ਭਾਈ ਸ਼ੀਹਾਂ ਉੱਪਲ ਬੈਠਾ ਸੀ, ਉੱਠ ਕੇ ਖੜਾ ਹੋਇਆ, ਕਹਿੰਦਾ ਸੱਚੇ ਪਾਤਸ਼ਾਹ ਮੇਰੇ ਘਰ ਵਿੱਚ ਕੰਨਿਆ ਜਵਾਨ ਹੈ, ਜੇ ਤੁਸੀਂ ਹੁਕਮ ਕਰੋ ਮੈਂ ਕਰ ਦਿੰਦਾ। ਪਾਤਸ਼ਾਹ ਕਹਿਣ ਲੱਗੇ ਵੀ ਕਰ ਦੋ। ਉੱਥੇ ਹੀ ਰਿਸ਼ਤਾ ਕਰ ਦਿੱਤਾ। ਤੇ ਜਦੋਂ ਸਾਧ ਸੰਗਤ ਕਿਸੇ ਨੇ ਜਾ ਕੇ ਨਾ ਭਾਈ ਸ਼ੀਹੇ ਉੱਪਲ ਦੀ ਘਰਵਾਲੀ ਨੂੰ ਦੱਸਿਆ ਜੋ ਲੰਗਰ ਵਿੱਚ ਸੇਵਾ ਕਰ ਰਹੀ ਸੀ, ਵੀ ਭਾਈ ਤੇਰੇ ਤਾਂ ਪਤੀ ਨੇ ਉਹ ਗੁਰੂ ਦੇ ਦਰਬਾਰ ਦੇ ਅੱਗੇ ਬੈਠੇ ਹੋਏ ਕੋਹੜੀ ਦੇ ਨਾਲ ਆਪਣੀ ਧੀ ਦਾ ਰਿਸ਼ਤਾ ਕਰ ਦਿੱਤਾ। ਤੇ ਜਦੋਂ ਉਹਨੇ ਸੁਣਿਆ ਨਾ, ਉਸੇ ਤਰ੍ਹਾਂ ਗੁੱਸੇ ਦੇ ਨਾਲ ਭਰੀ ਪੀਤੀ ਪਹੁੰਚ ਗਈ ਗੁਰੂ ਅਮਰਦਾਸ ਸਾਹਿਬ ਜੀ ਦੇ ਦਰਬਾਰ ਦੇ ਵਿੱਚ। ਜਦੋਂ ਆ ਕੇ ਪੁੱਛਿਆ ਨਾ, ਸਤਿਗੁਰੂ ਜੀ ਆਸਣ ਤੇ ਬੈਠੇ ਨੇ, ਸਾਹਮਣੇ ਭਾਈ ਪ੍ਰੇਮਾ ਬੈਠਾ, ਭਾਈ ਸ਼ੀਹਾਂ ਉੱਪਲ ਬੈਠਾ, ਸੰਗਤ ਬੈਠੀ ਹੈ। ਉਹਨੇ ਜਦੋਂ ਪੁੱਛਿਆ ਨਾ, ਕਹਿੰਦੀ ਸੱਚੇ ਪਾਤਸ਼ਾਹ ਅੱਜ ਤੁਸੀਂ ਬੜਾ ਅਨਰਥ ਕਰ ਦਿੱਤਾ। ਮਹਾਰਾਜ ਕਹਿੰਦੇ ਕੀ ਹੋਇਆ? ਕਹਿਣ ਲੱਗੀ ਵੀ ਪਾਤਸ਼ਾਹ ਜੇ ਆਪਾਂ ਕਿਤੇ ਧੀ ਦਾ ਰਿਸ਼ਤਾ ਕਰੀਏ ਪਹਿਲਾਂ ਘਰਾਨਾ ਵੇਖਦੇ ਹਾਂ, ਉਹਦੀ ਕੁੱਲ ਵੇਖਦੇ ਹਾਂ, ਉਹਦਾ ਕੰਮਕਾਰ ਵੇਖਦੇ ਹਾਂ, ਉਹਦਾ ਘਰ ਪਰਿਵਾਰ ਵੇਖਦੇ ਹਾਂ, ਉਹਦੇ ਕੋਲ ਰੁਪਈਆ ਟਕਾ ਵੇਖਦੇ ਹਾਂ, ਪਰ ਸੱਚੇ ਪਾਤਸ਼ਾਹ ਤੁਸੀਂ ਤਾਂ ਬਿਨਾਂ ਕੁਝ ਵੇਖਿਆ ਮੇਰੀ ਧੀ ਦਾ ਸਾਕ ਆ ਕੋਹੜੀ ਨਾਲ ਕਰ ਦਿੱਤਾ। ਇਹਦੀ ਤਾਂ ਨਾ ਕੁੱਲ ਦਾ ਪਤਾ ਹੈ, ਨਾ ਇਹਦੇ ਪਰਿਵਾਰ ਦਾ ਪਤਾ ਹੈ, ਨਾ ਇਹਦੇ ਘਰ-ਬਾਰ ਦਾ ਪਤਾ ਹੈ, ਇਹ ਵੀ ਨਹੀਂ ਪਤਾ ਵੀ ਕਿੱਥੋਂ ਆਇਆ, ਅੱਗੇ ਕਿੱਥੇ ਜਾਣਾ ਹੈ। ਸੱਚੇ ਪਾਤਸ਼ਾਹ ਇਹ ਤੁਸੀਂ ਅੱਜ ਬੜਾ ਮਾੜਾ ਕਰ ਦਿੱਤਾ। ਉੱਥੇ ਫਿਰ ਗੁਰੂ ਅਮਰਦਾਸ ਸਾਹਿਬ ਮਹਾਰਾਜ ਬੋਲਦੇ ਨੇ ਜੀ, ਕਿਉਂਕਿ ਗੁਰੂ ਕਿਰਪਾ ਦਾ ਖਜ਼ਾਨਾ ਹੈ। ਅੱਜ ਮੇਰੇ ਸਤਿਗੁਰੂ ਨਾ ਉੱਥੇ ਫਿਰ ਭਾਈ ਸੀਹੇ ਉੱਪਲ ਦੀ ਘਰਵਾਲੀ ਨੂੰ ਮੁਖਾਤਿਬ ਹੁੰਦਿਆਂ ਬਚਨ ਕਹਿੰਦੇ ਨੇ। ਕਹਿਣ ਲੱਗੀ ਭਾਈ ਤੂੰ ਪੁੱਛਦੀ ਹੈ ਨਾ ਇਹਦੀ ਕੁੱਲ ਕਿਹੜੀ ਹੈ, ਇਹਦੀ ਕੁੱਲ ਹੈ ਗੁਰੂ ਅਮਰਦਾਸ। ਤੂੰ ਪੁੱਛਦੀ ਹੈ ਇਹਦਾ ਘਰਾਨਾ ਕਿਹੜਾ ਹੈ, ਇਹਦਾ ਘਰਾਨਾ ਹੈ ਗੁਰੂ ਅਮਰਦਾਸ। ਤੂੰ ਪੁੱਛਦੀ ਹੈ ਇਹਦਾ ਪਰਿਵਾਰ, ਇਹਦਾ ਪਰਿਵਾਰ ਹੈ ਗੁਰੂ ਅਮਰਦਾਸ। ਤੇ ਸਾਧ ਸੰਗਤ ਅੱਜ ਗੁਰੂ ਅਮਰਦਾਸ ਜੀ ਨੇ ਫਿਰ ਉੱਥੇ ਬਚਨ ਕਹੇ ਸਨ। ਕਹਿਣ ਲੱਗੇ ਭਾਈ ਜਿਸ ਦਿਨ ਗੁਰੂ ਅੰਗਦ ਦੇਵ ਮਹਾਰਾਜ ਨੇ ਨਾ ਗੁਰਿਆਈ ਦੀ ਦਾਤ ਬਖਸ਼ੀ ਸੀ, ਉਸ ਦਿਨ ਬਚਨ ਕਹੇ ਸਨ ਬਾਬਾ ਅਮਰਦਾਸ ਜਿਹਦਾ ਕੋਈ ਆਸਰਾ ਨਹੀਂ ਹੋਏਗਾ, ਤੁਸੀਂ ਨਿਆਸਰਿਆਂ ਦੇ ਆਸਰੇ ਹੋਵੋਗੇ। ਤੇ ਅੱਜ ਜਦੋਂ ਜ਼ਰੂਰਤ ਪਈ ਇਸ ਨਿਆਸਰੇ ਦਾ ਆਸਰਾ ਬਣੇ ਹਾਂ। ਉੱਥੇ ਫਿਰ ਸਾਧ ਸੰਗਤ ਜਿਹੜੀਆਂ 22 ਮੰਜੀਆਂ ਦੀ ਬਖਸ਼ਿਸ਼ ਹੁੰਦੀ ਹੈ ਨਾ, ਉਹ ਇੱਕ ਮੰਜੀ ਬੀਬੀ ਮੱਥੋ ਤੇ ਮਰਾਰੀ ਵਾਲੀ, ਉਹ ਸ਼ੀਂਹੇ ਉੱਪਲ ਦੀ ਧੀ ਔਰ ਸਾਧ ਸੰਗਤ ਇਹ ਭਾਈ ਪ੍ਰੇਮੇ ਨੂੰ ਬਖਸ਼ਿਸ਼ ਹੁੰਦੀ ਹੈ। ਬੀਬੀ ਮੱਥੋ ਤੇ ਮਰਾਰੀ ਵਾਲੀ ਜਿਹੜੀ ਮੰਜੀ ਹੈ, ਉਹ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੀ ਕਿਰਪਾ। ਜੇ ਗੁਰੂ ਤਰੁੱਠ ਕੇ ਕਿਰਪਾ ਦੇ ਘਰ ਅੰਦਰ ਟਿਕੇ, ਫਿਰ ਸਾਧ ਸੰਗਤ ਇਹੋ ਜੀ ਕਿਰਪਾ ਵਰਤਾ ਦਿੰਦਾ ਹੈ ਵੀ ਉਹ ਇਨਸਾਨ ਦੀ ਸੋਚ ਦੇ ਦਾਇਰੇ ਵਿੱਚ ਨਹੀਂ ਜੀ ਆਉਂਦਾ। ਆਪਾਂ ਨਹੀਂ ਜੀ ਸੋਚ ਸਕਦੇ ਵੀ ਗੁਰੂ ਦੀ ਕਿਰਪਾ ਕਿੰਨੀ ਕੁ ਹੈ। ਮੈਂ ਇੱਕ ਉਦਾਹਰਣ ਦਿੰਦਾ ਹੁੰਨਾ ਵੀ ਅਸੀਂ ਨਾ ਜਦੋਂ ਆਮ ਗਣਿਤ ਨਾਲ ਹਿਸਾਬ ਕਿਤਾਬ ਕਰੀਏ, 2 ਗੁਣਾ 2 4 ਹੁੰਦਾ ਜੀ। ਆਮ ਹੀ ਆਪਾਂ ਕਹਿੰਦੇ ਹਾਂ, ਜੇ ਕੋਈ ਵੀ ਪੁੱਛੇ ਵੀ 2 ਗੁਣਾ 2 ਤੇ ਆਪਾਂ ਆਖਾਂਗੇ 4। ਪਰ ਜੇ ਮੇਰਾ ਗੁਰੂ ਨਾਨਕ ਨਵਾਜਣ ਤੇ ਆਵੇ, ਆਪਣੀ ਕਿਰਪਾ ਵਰਤਾਉਣ ਤੇ ਆਵੇ, ਤੇ 2 ਗੁਣਾ 2 4 ਨਹੀਂ, 2 ਗੁਣਾ 2 5 ਵੀ ਹੋ ਜਾਂਦਾ ਹੈ। ਇਹ ਗੁਰੂ ਦੀ ਕਿਰਪਾ ਹੈ। ਗੁਰੂ ਜਦੋਂ ਨਦਰ ਕਰਦਾ ਹੈ, ਗੁਰੂ ਜਦੋਂ ਕਿਰਪਾ ਵਰਤਾਉਂਦਾ ਹੈ, ਫਿਰ ਮੇਰਾ ਪਾਤਸ਼ਾਹ ਕਿਰਪਾ ਦੇ ਘਰ ਅੰਦਰ ਟਿਕ ਜਦੋਂ ਨਵਾਜਦਾ ਹੈ, ਫਿਰ ਸਾਧ ਸੰਗਤ ਉੱਥੇ ਅਸੀਮ ਬਖਸ਼ਿਸ਼ਾਂ ਹੁੰਦੀਆਂ ਨੇ। ਜਦੋਂ ਬਖਸ਼ਿਸ਼ਾਂ ਦਾ ਕਿਵਾੜ ਖੁੱਲ੍ਹਦਾ ਹੈ ਨਾ ਗੁਰੂ ਦਾ, ਉੱਥੇ ਸਾਡੀ ਮੰਗ ਤਾਂ ਇੱਕ ਅੱਧੀ ਹੋਏਗੀ, ਪਰ ਜਦੋਂ ਗੁਰੂ ਦੀਆਂ ਬਖਸ਼ਿਸ਼ਾਂ ਦਾ ਕਿਵਾੜ ਖੁੱਲਿਆ, ਫਿਰ ਮੇਰਾ ਬਾਪੂ ਪਤਾ ਕੋਲ ਬਿਠਾ ਕੇ ਕੀ ਕਹਿੰਦਾ ਵੀ ਸਿੱਖਾ ਹੁਣ ਦੱਸ ਕੀ ਚਾਹੀਦਾ, ਜੋ ਚਾਹੀਦਾ ਭੰਡਾਰੇ ਤੇਰੇ ਅੱਗੇ ਰੱਖ ਦਿੱਤੇ, ਜੋ ਤੈਨੂੰ ਚਾਹੀਦਾ ਉਹ ਲੈ ਕੇ ਜਾ ਸਕਦਾ। ਇਹ ਗੁਰੂ ਦੀ ਕਿਰਪਾ ਹੈ। ਉਸ ਗੁਰੂ ਦੇ ਚਰਨਾਂ ਵਿੱਚ ਤੁਸੀਂ ਪਿਛਲੇ ਕਈ ਦਿਨ ਤੋਂ ਨਿਰੰਤਰ ਜੁੜਦੇ ਆ ਰਹੇ ਹੋ। ਸਾਧ ਸੰਗਤ ਮਨ ਗੁਰੂ ਦੇ ਚਰਨਾਂ ਦੇ ਵਿੱਚ ਇਕਾਗਰ ਕਰਕੇ ਨਾ ਬੇਨਤੀ ਕਰੀਏ ਵੀ ਸੱਚੇ ਪਾਤਸ਼ਾਹ, ਅਸੀਂ ਬਹੁਤ ਗਲਤੀਆਂ ਇਸ ਮ੍ਰਿਤ ਮੰਡਲ ਦੇ ਅੰਦਰ ਵਿਚਰਦਿਆਂ ਹੋਇਆਂ ਕਰਦੇ ਹਾਂ, ਕਰਦੇ ਵੀ ਹਾਂ ਜੀ, ਕੁਦਰਤੀ ਗੱਲ ਹੈ। ਪਰ ਆਪਾਂ ਜਦੋਂ ਬੇਨਤੀ ਕਰਾਂਗੇ ਨਾ ਵੀ ਪਾਤਸ਼ਾਹ ਸਾਨੂੰ ਨਵਾਜੋ, ਤੇ ਉਹ ਨਵਾਜੇਗਾ ਪਤਾ ਕਿਵੇਂ? ਜੇ ਅੰਦਰ ਦੀ ਬੇਨਤੀ ਹੋਏਗੀ, ਲੇਖੈ ਕਤਹਿ ਨਾ ਛੂਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰੈ ਬਖਸ਼ ਲੈ, ਨਾਨਕ ਪਾਰ ਉਤਾਰ। ਅੰਦਰੋਂ ਬੇਨਤੀ ਕਰੀਏ, ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ, ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ। ਹੀ ਉਸੇ ਦਿਨ ਕਿਰਪਾ ਦਾ ਕਿਵਾੜ ਖੁੱਲ ਜਾਣਾ। ਬਸ ਅੰਦਰ ਤੋਂ ਅਰਦਾਸ ਕਰੀਏ, ਅਰਦਾਸ ਗੁਰੂ ਦੇ ਚਰਨਾਂ ਵਿੱਚ ਕੀਤੀ ਹੋਈ ਸਫਲ ਹੋ ਜਾਣੀ ਹੈ।